ਕੀ ਤੁਹਾਨੂੰ ਪਤਾ ਹੈ ਕਿ ਭਾਰਤ ਦੇ ਕਿਹੜੇ ਰਾਜ ਸਭ ਤੋਂ ਜ਼ਿਆਦਾ ਅਮੀਰ ਨੇ? ਜੇਕਰ ਨਹੀਂ ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਉਹਨਾਂ ਛੇ ਰਾਜਾਂ ਬਾਰੇ ਜਿੱਥੇ ਜੇਕਰ ਨੌਕਰੀ ਮਿਲ ਗਈ ਤਾਂ ਤੁਹਾਡੀ ਜ਼ਿੰਦਗੀ ਹੋ ਜਾਵੇਗੀ ਸੈੱਟ। ਭਾਰਤ ਦਾ ਆਰਥਿਕ ਨਕਸ਼ਾ ਬੇਹੱਦ ਤੇਜ਼ੀ ਦੇ ਨਾਲ ਬਦਲਦਾ ਜਾ ਰਿਹਾ ਹੈ। ਹੁਣ ਸਿਰਫ ਮੁੰਬਈ ਜਾਂ ਦਿੱਲੀ ਹੀ ਨਹੀਂ, ਦਰਮਿਆਨੇ ਰਾਜ ਵੀ ਕਮਾਈ ਅਤੇ ਵਿਕਾਸ ਦੇ ਮਾਮਲੇ ਵਿੱਚ ਕਾਫੀ ਅੱਗੇ ਆ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਹਿਮਾਚਲ ਪ੍ਰਦੇਸ਼ ਦੀ। ਪਹਾੜਾਂ ਦੀ ਧਰਤੀ ਹੁੰਦਿਆਂ ਹੋਇਆਂ ਵੀ ਇੱਥੇ ਪ੍ਰਤੀ ਵਿਅਕਤੀ ਆਮਦਨ ਇੱਕ ਦਸ਼ਮਲਵ ਤਰੇਹਠ ਲੱਖ ਰੁਪਏ ਸਾਲਾਨਾ ਤੱਕ ਪਹੁੰਚ ਚੁੱਕੀ ਹੈ। ਮਹਾਰਾਸ਼ਟਰ ਭਾਰਤ ਦਾ ਵਿੱਤੀ ਕੇਂਦਰ, ਜਿੱਥੇ ਆਮਦਨ ਇੱਕ ਦਸ਼ਮਲਵ ਛਿਹੱਤਰ ਲੱਖ ਸਾਲਾਨਾ। ਤੇਲੰਗਾਨਾ I T ਅਤੇ ਸਟਾਰਟਅਪ ਦਾ ਗੜ੍ਹ ਇੱਕ ਦਸ਼ਮਲਵ ਸਤਾਸੀ ਲੱਖ ਪ੍ਰਤੀ ਵਿਅਕਤੀ ਆਮਦਨ ਨਾਲ ਚੌਥੇ ਸਥਾਨ ਉੱਤੇ ਹੈ। ਉੱਥੇ ਹੀ ਹਰਿਆਣੇ ਨੇ ਆਪਣੀ ਉਦਯੋਗਿਕ ਤਾਕਤ ਨਾਲ ਤੀਜਾ ਸਥਾਨ ਬਣਾਇਆ ਹੈ, ਪ੍ਰਤੀ ਵਿਅਕਤੀ ਆਮਦਨ ਇੱਕ ਦਸ਼ਮਲਵ ਚੁਰਾਨਵੇਂ ਲੱਖ। ਤਾਮਿਲਨਾਡੂ ਉਦਯੋਗ ਅਤੇ ਸੇਵਾ ਖੇਤਰ ਨਾਲ ਦੂਜੇ ਸਥਾਨ ਉੱਤੇ, ਆਮਦਨ ਇੱਕ ਦਸ਼ਮਲਵ ਛਿਆਨਵੇਂ ਲੱਖ ਸਾਲਾਨਾ ਅਤੇ ਸਭ ਤੋਂ ਉੱਪਰ ਕਰਨਾਟਕ, ਜਿਸ ਦੀ ਰਾਜਧਾਨੀ ਬੰਗਲੌਰ ਹੈ, I T ਅਤੇ ਟੈਕਨੋਲੋਜੀ ਦਾ ਕਿਲ੍ਹਾ। ਇੱਥੇ ਦੀ ਪ੍ਰਤੀ ਵਿਅਕਤੀ ਆਮਦਨ ਦੋ ਦਸ਼ਮਲਵ ਜ਼ੀਰੋ ਚਾਰ ਲੱਖ ਸਾਲਾਨਾ ਪਹੁੰਚ ਚੁੱਕੀ ਹੈ। ਇਹ ਸਿਰਫ ਅੰਕ ਨਹੀਂ, ਸਗੋਂ ਇਸ ਗੱਲ ਦਾ ਸੰਕੇਤ ਵੀ ਹੈ ਕਿ ਭਾਰਤ ਹੁਣ ਸਿਰਫ ਵੱਡੇ ਸ਼ਹਿਰਾਂ ਤੱਕ ਸੀਮਤ ਨਹੀਂ, ਹਰ ਰਾਜ, ਹਰ ਖੇਤਰ ਤਰੱਕੀ ਕਰ ਰਿਹਾ ਹੈ। ਕੀ ਤੁਹਾਨੂੰ ਪਤਾ ਹੈ ਕਿ ਭਾਰਤ ਦੇ ਕਿਹੜੇ ਰਾਜ ਸਭ ਤੋਂ ਜ਼ਿਆਦਾ ਅਮੀਰ ਨੇ? ਜੇਕਰ ਨਹੀਂ ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਉਹਨਾਂ ਛੇ ਰਾਜਾਂ ਬਾਰੇ ਜਿੱਥੇ ਜੇਕਰ ਨੌਕਰੀ ਮਿਲ ਗਈ ਤਾਂ ਤੁਹਾਡੀ ਜ਼ਿੰਦਗੀ ਹੋ ਜਾਵੇਗੀ ਸੈੱਟ। ਭਾਰਤ ਦਾ ਆਰਥਿਕ ਨਕਸ਼ਾ ਬੇਹੱਦ ਤੇਜ਼ੀ ਦੇ ਨਾਲ ਬਦਲਦਾ ਜਾ ਰਿਹਾ ਹੈ। ਹੁਣ ਸਿਰਫ ਮੁੰਬਈ ਜਾਂ ਦਿੱਲੀ ਹੀ ਨਹੀਂ, ਦਰਮਿਆਨੇ ਰਾਜ ਵੀ ਕਮਾਈ ਅਤੇ ਵਿਕਾਸ ਦੇ ਮਾਮਲੇ ਵਿੱਚ ਕਾਫੀ ਅੱਗੇ ਆ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਹਿਮਾਚਲ ਪ੍ਰਦੇਸ਼ ਦੀ। ਪਹਾੜਾਂ ਦੀ ਧਰਤੀ ਹੁੰਦਿਆਂ ਹੋਇਆਂ ਵੀ ਇੱਥੇ ਪ੍ਰਤੀ ਵਿਅਕਤੀ ਆਮਦਨ ਇੱਕ ਦਸ਼ਮਲਵ ਤਰੇਹਠ ਲੱਖ ਰੁਪਏ ਸਾਲਾਨਾ ਤੱਕ ਪਹੁੰਚ ਚੁੱਕੀ ਹੈ। ਮਹਾਰਾਸ਼ਟਰ ਭਾਰਤ ਦਾ ਵਿੱਤੀ ਕੇਂਦਰ, ਜਿੱਥੇ ਆਮਦਨ ਇੱਕ ਦਸ਼ਮਲਵ ਛਿਹੱਤਰ ਲੱਖ ਸਾਲਾਨਾ। ਤੇਲੰਗਾਨਾ I T ਅਤੇ ਸਟਾਰਟਅਪ ਦਾ ਗੜ੍ਹ ਇੱਕ ਦਸ਼ਮਲਵ ਸਤਾਸੀ ਲੱਖ ਪ੍ਰਤੀ ਵਿਅਕਤੀ ਆਮਦਨ ਨਾਲ ਚੌਥੇ ਸਥਾਨ ਉੱਤੇ ਹੈ। ਉੱਥੇ ਹੀ ਹਰਿਆਣੇ ਨੇ ਆਪਣੀ ਉਦਯੋਗਿਕ ਤਾਕਤ ਨਾਲ ਤੀਜਾ ਸਥਾਨ ਬਣਾਇਆ ਹੈ, ਪ੍ਰਤੀ ਵਿਅਕਤੀ ਆਮਦਨ ਇੱਕ ਦਸ਼ਮਲਵ ਚੁਰਾਨਵੇਂ ਲੱਖ। ਤਾਮਿਲਨਾਡੂ ਉਦਯੋਗ ਅਤੇ ਸੇਵਾ ਖੇਤਰ ਨਾਲ ਦੂਜੇ ਸਥਾਨ ਉੱਤੇ, ਆਮਦਨ ਇੱਕ ਦਸ਼ਮਲਵ ਛਿਆਨਵੇਂ ਲੱਖ ਸਾਲਾਨਾ ਅਤੇ ਸਭ ਤੋਂ ਉੱਪਰ ਕਰਨਾਟਕ, ਜਿਸ ਦੀ ਰਾਜਧਾਨੀ ਬੰਗਲੌਰ ਹੈ, I T ਅਤੇ ਟੈਕਨੋਲੋਜੀ ਦਾ ਕਿਲ੍ਹਾ। ਇੱਥੇ ਦੀ ਪ੍ਰਤੀ ਵਿਅਕਤੀ ਆਮਦਨ ਦੋ ਦਸ਼ਮਲਵ ਜ਼ੀਰੋ ਚਾਰ ਲੱਖ ਸਾਲਾਨਾ ਪਹੁੰਚ ਚੁੱਕੀ ਹੈ। ਇਹ ਸਿਰਫ ਅੰਕ ਨਹੀਂ, ਸਗੋਂ ਇਸ ਗੱਲ ਦਾ ਸੰਕੇਤ ਵੀ ਹੈ ਕਿ ਭਾਰਤ ਹੁਣ ਸਿਰਫ ਵੱਡੇ ਸ਼ਹਿਰਾਂ ਤੱਕ ਸੀਮਤ ਨਹੀਂ, ਹਰ ਰਾਜ, ਹਰ ਖੇਤਰ ਤਰੱਕੀ ਕਰ ਰਿਹਾ ਹੈ। ਕੀ ਤੁਹਾਨੂੰ ਪਤਾ ਹੈ ਕਿ ਭਾਰਤ ਦੇ ਕਿਹੜੇ ਰਾਜ ਸਭ ਤੋਂ ਜ਼ਿਆਦਾ ਅਮੀਰ ਨੇ? ਜੇਕਰ ਨਹੀਂ ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਉਹਨਾਂ ਛੇ ਰਾਜਾਂ ਬਾਰੇ ਜਿੱਥੇ ਜੇਕਰ ਨੌਕਰੀ ਮਿਲ ਗਈ ਤਾਂ ਤੁਹਾਡੀ ਜ਼ਿੰਦਗੀ ਹੋ ਜਾਵੇਗੀ ਸੈੱਟ।
ਭਾਰਤ ਦਾ ਆਰਥਿਕ ਨਕਸ਼ਾ ਬੇਹੱਦ ਤੇਜ਼ੀ ਦੇ ਨਾਲ ਬਦਲਦਾ ਜਾ ਰਿਹਾ ਹੈ। ਹੁਣ ਸਿਰਫ ਮੁੰਬਈ ਜਾਂ ਦਿੱਲੀ ਹੀ ਨਹੀਂ, ਦਰਮਿਆਨੇ ਰਾਜ ਵੀ ਕਮਾਈ ਅਤੇ ਵਿਕਾਸ ਦੇ ਮਾਮਲੇ ਵਿੱਚ ਕਾਫੀ ਅੱਗੇ ਆ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਹਿਮਾਚਲ ਪ੍ਰਦੇਸ਼ ਦੀ। ਪਹਾੜਾਂ ਦੀ ਧਰਤੀ ਹੁੰਦਿਆਂ ਹੋਇਆਂ ਵੀ ਇੱਥੇ ਪ੍ਰਤੀ ਵਿਅਕਤੀ ਆਮਦਨ ਇੱਕ ਦਸ਼ਮਲਵ ਤਰੇਹਠ ਲੱਖ ਰੁਪਏ ਸਾਲਾਨਾ ਤੱਕ ਪਹੁੰਚ ਚੁੱਕੀ ਹੈ। ਮਹਾਰਾਸ਼ਟਰ ਭਾਰਤ ਦਾ ਵਿੱਤੀ ਕੇਂਦਰ, ਜਿੱਥੇ ਆਮਦਨ ਇੱਕ ਦਸ਼ਮਲਵ ਛਿਹੱਤਰ ਲੱਖ ਸਾਲਾਨਾ। ਤੇਲੰਗਾਨਾ I T ਅਤੇ ਸਟਾਰਟਅਪ ਦਾ ਗੜ੍ਹ, ਇੱਕ ਦਸ਼ਮਲਵ ਸਤਾਸੀ ਲੱਖ ਪ੍ਰਤੀ ਵਿਅਕਤੀ ਆਮਦਨ ਨਾਲ ਚੌਥੇ ਸਥਾਨ ਉੱਤੇ ਹੈ। ਉੱਥੇ ਹੀ ਹਰਿਆਣੇ ਨੇ ਆਪਣੀ ਉਦਯੋਗਿਕ ਤਾਕਤ ਨਾਲ ਤੀਜਾ ਸਥਾਨ ਬਣਾਇਆ ਹੈ, ਪ੍ਰਤੀ ਵਿਅਕਤੀ ਆਮਦਨ ਇੱਕ ਦਸ਼ਮਲਵ ਚੁਰਾਨਵੇਂ ਲੱਖ। ਤਾਮਿਲਨਾਡੂ ਉਦਯੋਗ ਅਤੇ ਸੇਵਾ ਖੇਤਰ ਨਾਲ ਦੂਜੇ ਸਥਾਨ ਉੱਤੇ, ਆਮਦਨ ਇੱਕ ਦਸ਼ਮਲਵ ਛਿਆਨਵੇਂ ਲੱਖ ਸਾਲਾਨਾ ਅਤੇ ਸਭ ਤੋਂ ਉੱਪਰ ਕਰਨਾਟਕ, ਜਿਸ ਦੀ ਰਾਜਧਾਨੀ ਬੰਗਲੌਰ ਹੈ, I T ਅਤੇ ਟੈਕਨੋਲੋਜੀ ਦਾ ਕਿਲ੍ਹਾ। ਇੱਥੇ ਦੀ ਪ੍ਰਤੀ ਵਿਅਕਤੀ ਆਮਦਨ ਦੋ ਦਸ਼ਮਲਵ ਜ਼ੀਰੋ ਚਾਰ ਲੱਖ ਸਾਲਾਨਾ ਪਹੁੰਚ ਚੁੱਕੀ ਹੈ। ਇਹ ਸਿਰਫ ਅੰਕ ਨਹੀਂ, ਸਗੋਂ ਇਸ ਗੱਲ ਦਾ ਸੰਕੇਤ ਵੀ ਹੈ ਕਿ ਭਾਰਤ ਹੁਣ ਸਿਰਫ ਵੱਡੇ ਸ਼ਹਿਰਾਂ ਤੱਕ ਸੀਮਤ ਨਹੀਂ, ਹਰ ਰਾਜ, ਹਰ ਖੇਤਰ ਤਰੱਕੀ ਕਰ ਰਿਹਾ ਹੈ।